ਇੱਕ ਜਨਾਨੀ ਸਕੂਟਰੀ ਤੇ ਚੜ੍ਹ ਕੇ ਬਾਜ਼ਾਰ ਚਲੀ ਗਈ ਮਹਿੰਦੀ ਲਵਾਉਣ। ਮਹਿੰਦੀ ਲਵਾਉਣ ਤੋਂ ਬਾਅਦ ਉਹਨੇ ਸੋਚਿਆ ਵੀ ਹੁਣ ਮੈਂ ਸਕੂਟਰੀ ਕਿਵੇਂ ਚਲਾ ਕੇ ਲੈ ਕੇ ਜਾਊਂ, ਮੈਂ ਤਾਂ ਨਾਲ ਵੀ ਨਹੀਂ ਕਿਸੇ ਨੂੰ ਲੈ ਕੇ ਆਈ। ਐਤਨੇ ਨੂੰ ਉਹਨੂੰ ਬਾਜ਼ਾਰ 'ਚ ਇੱਕ ਉਹਦਾ ਗਵਾਂਢੀ ਖੜਾ ਦਿਖਿਆ। ਉਹਨੇ ਉਹਨੂੰ ਆਵਾਜ਼ ਮਾਰੀ, ਕਹਿੰਦੀ, ਵੀਰ ਜੀ, ਮੈਨੂੰ ਘਰੇ ਤੱਕ ਛੱਡਿਓ, ਮੈਂ ਕਿਸੇ ਨੂੰ ਨਾਲ ਨਹੀਂ ਲੈ ਕੇ ਆਈ। ਜਨਾਨੀ ਸੀ ਸੋਹਣੀ, ਉਹਨੇ ਕੁਛ ਨਹੀਂ ਸੋਚਿਆ ਬੰਦੇ ਨੇ, ਕਹਿੰਦਾ, ਚਲੋ ਜੀ, ਛੱਡਿਓ ਨਾ। ਜਨਾਨੀ ਦੇ ਘਰੇ ਪਹੁੰਚ ਕੇ ਉਹਨੇ ਮੱਥੇ ਤੇ ਮਾਰਿਆ ਹੱਥ ਬੰਦੇ ਨੇ, ਕਹਿੰਦਾ, ਓਹੋ, ਮੈਂ ਆਪਦਾ ਮੋਟਰਸਾਈਕਲ ਤੇ ਆਪਦੇ ਘਰ ਵਾਲੀ ਤਾਂ ਬਾਜ਼ਾਰ 'ਚ ਹੀ ਭੁੱਲਿਆ। ਇੱਕ ਮੁੰਡੇ ਦਾ ਵਿਆਹ ਹੋਇਆ, ਬਹੂ ਘਰੇ ਲਿਆਂਦੀ। ਸਾਰੇ ਪਰਿਵਾਰ ਨੇ ਮੁੰਡੇ ਦਿਆਂ ਨੇ ਸੋਚਿਆ ਵੀ ਕੁੜੀ ਆਪਦੇ ਪਰਿਵਾਰ ਨੂੰ ਛੱਡ ਕੇ ਆਈ ਹੈ, ਆਪਾਂ ਇਹਦਾ ਪੂਰਾ ਧਿਆਨ ਰੱਖਣਾ, ਕਿਤੇ ਟੈਨਸ਼ਨ ਨਾ ਲੈ ਜੇ। ਅਗਲੇ ਦਿਨ ਸਵੇਰੇ ਉਹਦਾ ਸਹੁਰਾ ਕਹਿੰਦਾ, ਪੁੱਤ, ਤੂੰ ਮੇਰੀ ਨੂੰਹ ਨਹੀਂ ਹੈਗੀ, ਮੇਰੀ ਧੀ ਹੈ। ਦੁਪਹਿਰੇ ਜੇ ਉਹਦੀ ਸੱਸ ਕਹਿੰਦੀ, ਪੁੱਤ, ਤੂੰ ਮੇਰੀ ਨੂੰਹ ਨਹੀਂ ਹੈਗੀ, ਮੇਰੀ ਧੀ ਹੈ। ਆਥਣੇ ਜੇ ਉਹਦੀ ਨਣਦ ਕਹਿੰਦੀ, ਤੂੰ ਮੇਰੀ ਭਾਬੀ ਨਹੀਂ ਹੈਗੀ, ਮੇਰੀ ਵੱਡੀ ਭੈਣ ਹੈ। ਐਤਨੇ ਨੂੰ ਉਹਦੇ ਘਰ ਵਾਲਾ ਕੰਮ ਤੋਂ ਵਾਪਸ ਆ ਗਿਆ। ਉਹਦੇ ਵੱਲ ਦੇਖ ਕੇ ਨਵੀਂ ਬਹੂ ਕਹਿੰਦੀ, ਮੰਮੀ ਜੀ, ਵੀਰਾ ਆ ਗਿਆ। ਵਿਆਹ ਤੇ ਚਾਹੇ ਪੰਜਾਹ ਲੱਖ ਰੁਪਇਆ ਖਰਚ ਕਰ ਦਿਓ, ਚਾਹੇ ਡੇਢ ਦੋ ਸੌ ਗੋਲ ਗੱਪਿਆਂ ਦੀ, ਦਹੀਂ ਭੱਲਿਆਂ ਦੀ, ਨਿਊਡਲਾਂ ਦੀ ਅਲੱਗ-ਅਲੱਗ ਤਰ੍ਹਾਂ ਦੀ ਸਟਾਲ ਲਾ ਦਿਓ, ਤਾਂ ਵੀ ਜਿਹੜੇ ਸ਼ਰਾਬੀ ਬੰਦੇ ਨੇ, ਜਿੰਨਾ ਚਿਰ ਉਹਨਾਂ ਨੂੰ ਸ਼ਰਾਬ ਨਹੀਂ ਮਿਲਦੀ, ਐਂ ਬੈਠੇ ਰਹਿਣਗੇ ਜਿਵੇਂ ਇਕਵੰਜਾ ਗਰੀਬ ਕੁੜੀਆਂ ਦੇ ਵਿਆਹ ਦੇ ਸਮਾਗਮ ਤੇ ਆਏ ਹੁੰਦੇ ਨੇ। ਅੱਜ ਮੇਰੇ ਵਾਲੀ ਮੈਨੂੰ ਕਹਿੰਦੀ, ਰਾਤ ਮੈਂ ਇੱਕ ਸੁਪਨਾ ਦੇਖਿਆ ਜਿਹਦੇ ਕਰਕੇ ਮੈਨੂੰ ਤੁਹਾਡੇ ਤੇ ਗੁੱਸਾ ਬਹੁਤ ਆ ਰਿਹਾ। ਮੈਂ ਕਿਹਾ, ਇਹੋ ਜਿਹਾ ਕੀ ਦੇਖ ਲਿਆ ਤੈਂ ਸੁਪਨੇ 'ਚ? ਕਹਿੰਦੀ, ਮੈਂ ਦੇਖਿਆ ਤੁਸੀਂ ਕਿਸੇ ਹੋਰ ਜਨਾਨੀ ਦਾ ਹੱਥ ਫੜ ਕੇ ਪਾਰਕ 'ਚ ਘੁੰਮਦੇ ਫਿਰਦੇ ਸੀ। ਦੇਖ ਲਓ, ਜੇ ਮੈਨੂੰ ਪਤਾ ਲੱਗ ਗਿਆ ਨਾ ਵੀ ਮੈਥੋਂ ਬਿਨਾਂ ਤੁਹਾਡੀ ਜ਼ਿੰਦਗੀ 'ਚ ਕੋਈ ਹੋਰ ਜਨਾਨੀ ਵੀ ਹੈ, ਮੈਂ ਤੁਹਾਡੇ ਮਾਰ-ਮਾਰ ਕੇ ਛਿੱਤਰ ਤੁਹਾਡਾ ਜਲੂਸ ਕੱਢ ਦੂੰ। ਮੈਂ ਕਿਹਾ, ਤੂੰ ਤਾਂ ਐਵੇਂ ਫਿਕਰ ਕਰੀ ਜਾਂਦੀ ਐ, ਬਾਹਲਾ ਨਾ ਸੋਚਿਆ ਕਰ, ਮੈਂ ਤੈਨੂੰ ਪਤਾ ਹੀ ਨਹੀਂ ਲੱਗਣ ਦਿੰਦਾ। ਕੇਰਾਂ ਹਾਥੀ ਨੇ ਕੀੜੀ ਛੇੜਤੀ। ਕੀੜੀ ਭੱਜੀ ਭੱਜੀ ਹਾਥੀ ਦੇ ਘਰ ਵਾਲੀ ਕੋਲੇ ਗਈ, ਕਹਿੰਦੀ, ਆਪਦੇ ਬੰਦੇ ਨੂੰ ਸਮਝਾ ਲੈ, ਮੇਰੇ ਨਾਲ ਛੇੜਖਾਨੀਆਂ ਕਰਦਾ ਫਿਰਦਾ, ਨਹੀਂ ਮਰਦ ਸਾਡੇ ਘਰੇ ਵੀ ਹੈਗੇ ਨੇ ਤੇ ਘਰੋਂ ਬਾਹਰ ਤਾਂ ਕਦੇ ਨਾ ਕਦੇ ਤੂੰ ਵੀ ਨਿਕਲੇਂਗੀ। ਬੱਚਿਆਂ ਦੇ ਇਮਤਿਹਾਨਾਂ ਵੇਲੇ ਪਤਾ ਨਹੀਂ ਕਿਵੇਂ ਪੇਪਰ ਲੀਕ ਹੋ ਜਾਂਦੇ ਨੇ। ਜਦੋਂ ਘਰ ਵਾਲੀ ਘਰ ਵਾਲੇ ਤੋਂ ਇਮਤਿਹਾਨ ਲੈਂਦੀ ਆ ਨਾ, ਦੁਨੀਆ ਦੀ ਕੋਈ ਤਾਕਤ ਤੁਹਾਡਾ ਪੇਪਰ ਲੀਕ ਨਹੀਂ ਕਰ ਸਕਦੀ, ਮਤਲਬ ਹੀ ਨਹੀਂ। ਮੇਰੇ ਵਰਗੇ ਖੂਬਸੂਰਤ ਲੋਕਾਂ ਦਾ ਵੀ ਔਖਾ ਹੀ ਹੈ, ਪਤਾ ਨਹੀਂ ਕਿਉਂ ਸਾਡੀ ਫੋਟੋ ਨਹੀਂ ਸੋਹਣੀ ਆਉਂਦੀ। ਕੇਰਾਂ ਇੱਕ ਮੈਡਮ ਬੱਚਿਆਂ ਨੂੰ ਪੜ੍ਹਾਉਂਦੀ ਪੜ੍ਹਾਉਂਦੀ ਸੌਂ ਗਈ। ਥੋੜ੍ਹੇ ਟਾਈਮ ਬਾਅਦ ਉੱਥੇ ਪ੍ਰਿੰਸੀਪਲ ਸਾਹਿਬ ਆਏ। ਪ੍ਰਿੰਸੀਪਲ ਸਾਹਿਬ ਨੇ ਦੇਖਿਆ ਵੀ ਮੈਡਮ ਤਾਂ ਸੁੱਤੀ ਪਈ ਹੈ। ਪ੍ਰਿੰਸੀਪਲ ਸਾਹਿਬ ਨੇ ਮੈਡਮ ਨੂੰ ਮੋਢੇ ਤੋਂ ਫੜ ਕੇ ਹਿਲਾਇਆ। ਅੱਧੇ ਘੰਟੇ ਬਾਅਦ ਮੈਡਮ ਨੂੰ ਜਾਗ ਆਈ। ਜਦੋਂ ਮੈਡਮ ਨੇ ਦੇਖ ਲਿਆ ਵੀ ਪ੍ਰਿੰਸੀਪਲ ਸਾਹਿਬ ਖੜ੍ਹੇ ਨੇ, ਫਿਰ ਉਹਨੇ ਇੱਕ ਪੈਂਤਰਾ ਖੇਡਿਆ। ਉਹਨੇ ਬੱਚਿਆਂ ਨੂੰ ਕਿਹਾ, ਕਹਿੰਦੀ, ਸੋ ਬੱਚਿਓ, ਕੁੰਭਕਰਨ ਐਂ ਸੌਂਦਾ ਹੁੰਦਾ ਸੀ।